ਇੱਕ ਅੰਗਰੇਜ਼ ਔਰਤ ਹੈ, ਉਹਨੂੰ ਵਰਲਡ ਦਾ ਸਭ ਤੋਂ ਵੱਡਾ ਪੁਰਸਕਾਰ ਪ੍ਰਾਪਤ ਹੋਇਆ ਹੈ, ਨੋਬਲ ਪੁਰਸਕਾਰ। ਉਹ ਦੁਨੀਆ ਵਿੱਚ ਚੁਣਿੰਦਾ ਬੰਦਿਆਂ ਨੂੰ ਮਿਲਦਾ ਹੈ। ਉਹ ਯੂ ਐਸ ਏ ਦੀ ਰਹਿਣ ਵਾਲੀ ਹੈ। ਉਹਦਾ ਨਾਮ ਹੈ ਮਿਸ ਐਸ ਪਰਲਵਕ। ਉਹਦੀ ਸਟੇਟਮੈਂਟ ਅਸੀਂ ਆਪਣੇ ਕਾਲਜ ਦੇ ਲਿਟਰੇਚਰ ਵਿੱਚ ਅੱਜ ਤੋਂ ਬਾਈ ਤੇਈ ਸਾਲ ਪਹਿਲਾਂ ਛਾਪੀ। ਉਹਨੇ ਪੰਜ ਪੀ ਐਚ ਡੀਆਂ ਕੀਤੀਆਂ ਨੇ ਧਰਮ ਉੱਤੇ, ਰਿਲੀਜੀਅਸ ਉੱਤੇ। ਜਿਹੜੀ ਉਹਨੇ ਫਿਫਥ ਪੀ ਐਚ ਡੀ ਕੀਤੀ ਹੈ, ਪੰਜਵੀਂ, ਉਹ ਉਹਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਉੱਤੇ ਕੀਤੀ ਹੈ। ਉਹਨੇ ਸਟੇਟਮੈਂਟ ਦਿੱਤੀ ਕਿ ਮੈਨੂੰ ਸੱਤ ਸਾਲ ਲੱਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਟਰਾਂਸਲੇਟ ਪੜ੍ਹਨ ਵਾਸਤੇ, ਵਿਆਖਿਆ ਪੜ੍ਹਨ ਵਾਸਤੇ। ਪਹਿਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਸਟ ਵੋਲੀਅਮ, ਉਹ ਲਿਖਦੀ, ਮੇਰੇ ਹੱਥ ਵਿੱਚ ਆਇਆ, ਤਾਂ ਉਹ ਪੋਥੀ ਪੜ੍ਹਦਿਆਂ ਇੰਜ ਲੱਗਾ ਵੀ ਸ਼ਾਇਦ ਅੰਗ ਬਹੁਤ ਨੇ, ਚੌਦਾਂ ਸੌ ਤੀਹ ਅੰਗ ਨੇ, ਵਿਚਾਰਾਂ ਵੱਖਰੀਆਂ ਵੱਖਰੀਆਂ ਹੋਣਗੀਆਂ। ਪਰ ਉਹ ਲਿਖਦੀ ਹੈ, ਇੱਕ ਓੰਕਾਰ ਤੋਂ ਐਸੀ ਅਦੁੱਤੀ ਵਿਆਖਿਆ ਸ਼ੁਰੂ ਹੋਈ ਕਿ ਚੌਦਾਂ ਸੌ ਤੀਹ ਅੰਗ ਸੱਤਾਂ ਸਾਲਾਂ ਵਿੱਚ ਇੱਕੋ ਹੀ ਅਕਾਲ ਪੁਰਖ ਵਾਹਿਗੁਰੂ ਦੀ ਵਿਆਖਿਆ ਉਹਦੇ ਵਿੱਚ ਆਉਂਦੀ ਰਹੀ। ਬਾਰ-ਬਾਰ ਸ੍ਰਿਸ਼ਟੀ ਨੂੰ ਇੱਕ ਨਾਲ ਜੋੜਿਆ ਗਿਆ ਔਰ ਐਸਾ ਕੋਈ ਐਂਗਲ ਨਹੀਂ ਜਿਸ ਐਂਗਲ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਉਪਦੇਸ਼ ਨਾ ਹੋਵੇ ਮਨੁੱਖਤਾ ਵਾਸਤੇ। ਪਰਿਵਾਰ ਵੱਲੋਂ, ਵਪਾਰ ਵੱਲੋਂ, ਕਾਰੋਬਾਰ ਵੱਲੋਂ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਹਰ ਪੱਖ ਤੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਉਪਦੇਸ਼ ਹੈ। ਉਹਨੇ ਅੱਗੇ ਆਪਣੀ ਸਟੇਟਮੈਂਟ ਦਿੱਤੀ। ਉਹ ਕਹਿੰਦੀ, ਪੜ੍ਹਨ ਤੋਂ ਬਾਅਦ, ਪੀ ਐਚ ਡੀ ਕਰਨ ਤੋਂ ਬਾਅਦ ਮੈਨੂੰ ਨੋਬਲ ਪੁਰਸਕਾਰ ਵੀ ਮਿਲ ਗਿਆ, ਪਰ ਇੱਕ ਚੀਜ਼ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਮਹਿਸੂਸ ਕੀਤੀ ਹੈ। ਨਾਲ ਉਹਨੇ ਲਿਖਿਆ ਕਿ ਮੈਂ ਕ੍ਰਿਸਚਨ ਹਾਂ, ਕਿਉਂਕਿ ਮੇਰੇ ਪੇਰੈਂਟਸ ਕ੍ਰਿਸਚਨ ਸੀ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਤੋਂ ਬਾਅਦ, ਹੋਰ ਧਾਰਮਿਕ ਗ੍ਰੰਥ ਪੜ੍ਹਨ ਤੋਂ ਬਾਅਦ ਮੈਨੂੰ ਇੱਕ ਚੀਜ਼ ਅਨੁਭਵ ਹੋਈ ਹੈ, ਜਿੱਦਣ ਕੁੱਲ ਦੁਨੀਆ, ਵਿਸ਼ਵ, ਵਰਲਡ ਦੇ ਲੋਕ ਆਪਣੇ ਦਿਲਾਂ ਵਿੱਚੋਂ ਧਰਮਾਂ ਦੀ ਈਰਖਾ ਕੱਢ ਦੇਣਗੇ, ਮਤ ਮਜ਼ਹਬਾਂ ਤੇ ਗ੍ਰੰਥਾਂ ਦੀ ਈਰਖਾ ਕੱਢ ਦੇਣਗੇ, ਜਿੱਦਣ ਲੋਕ ਦਿਲੋਂ ਸਾਫ਼ ਹੋ ਕੇ ਇਨਸਾਫ ਕਰਨਗੇ, ਉਦਣ ਕੁੱਲ ਦੁਨੀਆ ਦਾ ਇੱਕੋ ਹੀ ਗੁਰੂ ਹੋਏਗਾ, ਉਹ ਗੁਰੂ ਹੋਏਗਾ ਗੁਰੂ ਗ੍ਰੰਥ ਸਾਹਿਬ। ਇਹ ਗੱਲ ਇੱਕ ਅੰਗਰੇਜ਼ ਈਸਾਈ ਔਰਤ ਲਿਖ ਰਹੀ ਹੈ।
ਜਿੱਦਣ ਲੋਕ ਦਿਲਾਂ ਵਿੱਚੋਂ ਈਰਖਾ ਕੱਢ ਦੇਣਗੇ ਕਿ ਸਾਡਾ ਧਰਮ ਵਧੀਆ ਹੈ, ਸਾਡਾ ਗ੍ਰੰਥ ਵਧੀਆ ਹੈ, ਦਿਲੋਂ ਸਾਫ਼ ਹੋ ਕੇ ਇਨਸਾਫ ਕਰਨਗੇ, ਉਦਣ ਕੁੱਲ ਦੁਨੀਆ ਦਾ ਇੱਕੋ ਹੀ ਗੁਰੂ ਹੋਏਗਾ, ਉਹ ਗੁਰੂ ਹੋਏਗਾ ਧੰਨ ਗੁਰੂ ਗ੍ਰੰਥ ਸਾਹਿਬ। ਇਸ ਗੁਰੂ ਗ੍ਰੰਥ ਸਾਹਿਬ ਚੋਂ ਹਿੰਦੂ ਨੂੰ ਵੀ ਉਪਦੇਸ਼ ਹੈ, ਮੁਸਲਮਾਨ ਨੂੰ ਵੀ ਉਪਦੇਸ਼ ਹੈ। ਜਦੋਂ ਕੋਈ ਹਿੰਦੂ ਆ ਕੇ ਸਿਰ ਨਿਵਾਏਗਾ, ਉਦੋਂ ਗੁਰੂ ਗ੍ਰੰਥ ਸਾਹਿਬ ਇਹ ਨਹੀਂ ਕਹਿਣਗੇ ਜੰਜੂ ਲਾਹ ਦੇ। ਉਦੋਂ ਗੁਰੂ ਗ੍ਰੰਥ ਸਾਹਿਬ ਚੋਂ ਉਪਦੇਸ਼ ਆਏਗਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਜਦੋਂ ਮੁਸਲਮਾਨ ਸਜਦਾ ਕਰੇਗਾ, ਉਹਨੂੰ ਗੁਰੂ ਗ੍ਰੰਥ ਸਾਹਿਬ ਇਹ ਨਹੀਂ ਕਹਿਣਗੇ ਤੂੰ ਨਮਾਜ਼ਾਂ ਗਲਤ ਪੜ੍ਹਦਾ, ਕੁਰਾਨ ਪੜ੍ਹਨ ਦੀ ਲੋੜ ਨਹੀਂ, ਤੈਨੂੰ ਕੁਰਾਨ ਦੀਆਂ ਆਇਤਾਂ ਦੀ ਜ਼ਰੂਰਤ ਨਹੀਂ, ਤੈਨੂੰ ਰੋਜ਼ੇ ਰੱਖਣ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿਣਗੇ ਤੂੰ ਰੋਜ਼ੇ ਵੀ ਰੱਖਦਾ, ਨਮਾਜ਼ ਵੀ ਪੜ੍ਹਦਾ, ਹੱਜ ਵੀ ਗੁਜ਼ਾਰਦਾ, ਸਭ ਕੁਝ ਕਰਨ ਵਾਲਿਆ, ਜੇ ਤੂੰ ਸੱਚਾ ਮੁਸਲਮਾਨ ਹੋਣਾ, ਫਿਰ ਗੁਰੂ ਗ੍ਰੰਥ ਸਾਹਿਬ ਚੋਂ ਆਵਾਜ਼ ਆਏਗੀ, ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਜਦੋਂ ਕੋਈ ਆਮ ਕਿਰਤੀ ਬੰਦਾ ਆ ਕੇ ਮੱਥਾ ਟੇਕੇਗਾ, ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿਣਗੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਜਦੋਂ ਕੋਈ ਕਿਸਾਨ ਆ ਕੇ ਮੱਥਾ ਟੇਕੇਗਾ, ਖੇਤੀ ਕਰਨ ਵਾਲਾ, ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਉਪਦੇਸ਼ ਆਏਗਾ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ, ਭਉ ਕਰਮ ਕਰ ਜੰਮਸੀ, ਸੇ ਘਰ ਭਾਗਠ ਦੇਖ। ਉਹਨੂੰ ਕਿਸਾਨੀ ਕਿੱਤੇ ਨਾਲ ਰੱਬ ਨਾਲ ਜੁੜਨ ਦਾ ਉਪਦੇਸ਼ ਦੇਣਗੇ। ਸਾਧ ਸੰਗਤ, ਜਦੋਂ ਕੋਈ ਵਪਾਰੀ ਆ ਕੇ ਮੱਥਾ ਟੇਕੇਗਾ, ਉਹਨੂੰ ਗੁਰੂ ਗ੍ਰੰਥ ਸਾਹਿਬ ਕਹਿਣਗੇ, ਸੁਣ ਸਾਸਤ ਸੌਦਾਗਰੀ ਸੱਤ ਘੋੜੇ ਲੈ ਚੱਲ, ਖਰਚ ਬਨ ਚੰਗਿਆਈਆਂ ਮਤ ਮਨ ਜਾਣੈ ਕਲ, ਨਿਰੰਕਾਰ ਕੇ ਦੇਸ ਜਾਹੇ ਤਾਂ ਸੁਖ ਲਹੈ ਮਹੱਲ। ਇੱਥੇ ਜਿਹੜੇ ਵੀ ਕਿੱਤੇ ਦਾ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰੇਗਾ, ਗੁਰੂ ਗ੍ਰੰਥ ਸਾਹਿਬ ਵਿੱਚੋਂ ਉਹਦੇ ਕਿੱਤੇ ਦੇ ਅਨੁਸਾਰ ਉਹਨੂੰ ਰੱਬ ਦਾ ਉਪਦੇਸ਼ ਮਿਲੇਗਾ। ਇਸ ਲਈ ਗੁਰੂ ਗ੍ਰੰਥ ਸਾਹਿਬ ਕੁੱਲ ਦੁਨੀਆ ਦੇ ਸਾਂਝੇ ਗੁਰੂ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਸ ਦਿਨ ਸੰਸਾਰ ਦੇ ਲੋਕਾਂ ਨੂੰ ਗਿਆਤ ਹੋਏਗਾ, ਉਦਣ ਸਾਧ ਸੰਗਤ ਤੁਹਾਨੂੰ ਸਮਝ ਆਏਗੀ, ਗੁਰੂ ਗ੍ਰੰਥ ਸਾਹਿਬ ਕੱਲਾ ਪਾਠ ਕਰਾਉਣ ਵਾਸਤੇ ਨਹੀਂ, ਗੁਰੂ ਗ੍ਰੰਥ ਸਾਹਿਬ ਕੱਲਾ ਦੁੱਖ ਸੁੱਖ ਲਈ ਅਖੰਡ ਪਾਠਾਂ ਵਾਸਤੇ ਨਹੀਂ, ਗੁਰੂ ਗ੍ਰੰਥ ਸਾਹਿਬ ਰੱਬ ਹੈ। ਜਿੰਨੀ ਭਾਵਨਾ ਅਦਬ ਤੇ ਭੈ ਨਾਲ ਪੂਜ ਲਓਗੇ, ਉਨਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੋਂ ਸੁੱਖ ਮਿਲੇਗਾ।